D D Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੇਰੀ ਕਲਾ ਦੇ ਵਿੱਚ ਨਿੱਘਾ ਸਵਾਗਤ। ਮੈਂ ਹਾਂ ਰੀਮਾ। ਹੁਣ ਤੱਕ ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਸੁਹਜ ਕਲਾ ਦੇ ਨਾਲ ਪਰਿਚੈ ਕਰਵਾਇਆ, ਅਸੀਂ ਤੁਹਾਨੂੰ ਹਰ ਇੱਕ ਕਲਾਕਾਰ ਦੇ ਨਾਲ ਮਿਲਵਾਇਆ। ਹਰ ਇੱਕ ਕਲਾ ਜੋ ਤੁਹਾਡੇ ਦਿਲ ਨੂੰ ਟੁੰਬਦੀ ਹੈ, ਜਿਹਨੂੰ ਵੇਖ ਕੇ ਤੁਸੀਂ ਅਸ਼ਕੇ ਕਹਿੰਦੇ ਹੋ, ਉਹ ਕਲਾ ਜੋ ਤੁਹਾਡੇ ਦਿਲ ਦੇ ਵਿੱਚ ਘਰ ਕਰ ਜਾਂਦੀ ਹੈ ਤੇ ਤੁਹਾਡਾ ਜੀ ਕਰਦਾ ਹੈ ਕਿ ਮੈਂ ਵੀ ਇਹ ਸਭ ਕਰਾਂ। ਤੁਹਾਡੇ ਅੰਦਰਲਾ ਕਲਾਕਾਰ ਤੁਹਾਨੂੰ ਜਗਾਉਂਦਾ ਹੈ, ਹਲੂਣੇ ਦਿੰਦਾ ਹੈ ਤੇ ਕਹਿੰਦਾ ਹੈ ਉੱਠ ਖੜ, ਤੂੰ ਵੀ ਇਦਾਂ ਦਾ ਕੁਝ ਕਰ ਸਕਦਾ ਹੈ। ਇਹੀ ਸਾਡੇ ਇਸ ਪ੍ਰੋਗਰਾਮ ਦਾ ਮਕਸਦ ਹੈ। ਔਰ ਅੱਜ ਮੇਰੇ ਸਾਹਮਣੇ ਆ ਜੋ ਢੇਰ ਸਾਰੀਆਂ ਵਸਤਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਸ਼ਾਇਦ ਦੇਖਣ 'ਚ ਲੱਗੇਗਾ ਕਿ ਅੱਜ ਕਿਹੜੀ ਕਲਾ ਦੀ ਗੱਲ ਹੋਣ ਜਾ ਰਹੀ ਹੈ। ਅੱਜ ਗੱਲ ਹੋਣ ਜਾ ਰਹੀ ਹੈ, ਜੇ ਤੁਸੀਂ ਇਹਨੂੰ ਦੇਖੋਗੇ ਤੇ ਲੱਗੇਗਾ ਸ਼ਾਇਦ ਕੋਈ ਖਾਣ ਪੀਣ ਦਾ ਪ੍ਰੋਗਰਾਮ ਹੈ, ਮੈਡਮ ਨੇ ਤੇ ਭਾਂਡੇ ਮਾਂਜਣ ਦਾ ਇੰਤਜ਼ਾਮ ਵੀ ਕੀਤਾ ਪਿਆ, ਜਾਂ ਸ਼ਾਇਦ ਕੋਈ ਬਗੀਚੀ ਵਾਲਾ ਪ੍ਰੋਗਰਾਮ ਹੋਣਾ ਹੈ। ਹੂੰ ਸਟੂਡੈਂਟਸ ਵਾਲਾ ਪ੍ਰੋਗਰਾਮ ਵੀ ਬਿਲਕੁਲ ਨਹੀਂ ਹੈ। ਹਾਂ, ਚੀਜ਼ਾਂ ਜ਼ਰੂਰ ਇਹ ਸਾਰੀਆਂ ਨੇ, ਇਹ ਸਭ ਕਲਾਕਾਰੀ ਹੈ ਨਿਧੀ ਗੁਪਤਾ ਜੀ ਦੀ ਤੇ ਉਹਨਾਂ ਕੋਲ ਅੱਜ ਅਸੀਂ ਉਚੇਚੇ ਤੌਰ ਤੇ ਪਹੁੰਚੇ ਹੋਏ ਹਾਂ। ਨਿਧੀ ਗੁਪਤਾ ਜੀ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਤੁਹਾਡਾ।
ਨਿਧੀ ਗੁਪਤਾ ਜੀ, ਸਭ ਤੋਂ ਪਹਿਲਾਂ ਤੇ ਤੁਹਾਡੀ ਕਲਾ ਦੀ ਦਾਦ ਦਿੰਦੇ ਆ। ਤੁਸੀਂ ਨਾ ਬੜੇ ਗਲਤ ਹੋ। ਪੁੱਛੋ ਕਿੱਦਾਂ?
ਅੱਛਾ ਜੀ, ਕਿਉਂ?
ਤੁਸੀਂ ਮੇਰੇ ਸਾਹਮਣੇ ਸਮੋਸਾ ਰੱਖ ਦਿੱਤਾ ਤੇ ਮੈਨੂੰ ਨਾਲ ਚਟਨੀ ਵੀ ਨਹੀਂ ਦਿੱਤੀ, ਇਹ ਕਿਉਂ?
ਕਿਉਂਕਿ ਇਹ ਤੁਸੀਂ ਖਾਓਗੇ ਤਾਂ ਇਹਦੇ ਨਾਲ ਤੁਹਾਨੂੰ ਚਟਨੀ ਦੀ ਲੋੜ ਹੀ ਨਹੀਂ ਪੈਣੀ ਹੈ, ਕਿਉਂਕਿ ਇਹ ਇੱਕ ਸਮੋਸਾ ਨਾ ਹੋ ਕੇ ਇੱਕ ਕੇਕ ਹੈਗਾ।
ਇਹੀ ਤਾਂ ਦੱਸਣਾ ਚਾਹੁੰਦੀ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਆਹ ਤੁਹਾਨੂੰ ਲੱਗ ਰਿਹਾ ਆ ਵੀ ਸ਼ਾਇਦ ਕੋਈ ਸਮੋਸਾ ਤਾਜ਼ਾ ਤਾਜ਼ਾ ਕਿਸੇ ਹਲਵਾਈ ਨੇ ਕੱਢਿਆ। ਹਮ, ਇਹ ਕੜਾਈ ਚੋਂ ਨਿਕਲਿਆ ਸਮੋਸਾ ਨਹੀਂ ਹੈ। ਵੈਸੇ ਤੇ ਸਮੋਸੇ ਖਾਣ ਨੂੰ ਮੈਨੂੰ ਬਿਲਕੁਲ ਮਨਾ ਨਹੀਂ ਕੀਤਾ, ਕਿਉਂਕਿ ਡਾਕਟਰ ਨੇ ਹਲਕਾ ਫੁਲਕਾ ਖਾਣ ਨੂੰ ਕਿਹਾ ਹੈ ਔਰ ਇਹ ਤੇਲ 'ਚ ਤੈਰਦੇ ਇਸ ਲਈ ਹਲਕਾ ਹੀ ਹੋਇਆ। ਸੋ ਇਹ ਸਮੋਸਾ ਨਹੀਂ ਬਲਕਿ ਇਹ ਕੇਕ ਹੈ ਔਰ ਇਹਦੇ ਉੱਪਰ ਚਾਕਲੇਟ ਦੀ ਕੋਟਿੰਗ ਵੀ ਹੈ। ਹੁਣ ਬਈ ਜਿਹੜੇ ਤੇ ਘਰ ਦੇ ਵਿੱਚ ਭਾਂਡੇ ਮਾਂਜਦੇ ਆ ਉਹਨਾਂ ਨੂੰ ਪਤਾ ਹੋਏਗਾ, ਪਰ ਇਹ ਤੁਸੀਂ ਪਛਾਣਨਾ ਹੈ ਕਿ ਇਹਨਾਂ ਵਿੱਚੋਂ ਅਸਲੀ ਕੀ ਤੇ ਨਕਲੀ ਕੀ। ਇਹ ਆਮ ਘਰਾਂ ਦੇ ਵਿੱਚ ਯੂਜ਼ ਹੁੰਦਾ ਆ ਭਾਂਡੇ ਮਾਂਜਣ ਦੇ ਵਿੱਚ, ਪਰ ਇਹ ਅਸਲੀ ਤੇ ਇਹ ਮੈਂ ਖਾ ਕੇ ਦਿਖਾਨੀ ਆ। ਹੂੰ, ਬਹੁਤ ਸਵਾਦ। ਔਰ ਇਹ ਆ ਜੀ ਪੈਨਸਲ।
ਉਹ ਪੈਨਸਲ ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ, ਇਹ ਉਹ ਵਾਲੀ ਪੈਨਸਲ ਨਹੀਂ ਹੈ। ਤੁਸੀਂ ਆਹ ਦੇਖੋ, ਇਹ ਪੈਨਸਲ ਲਿਖਦੀ ਵੀ ਕਮਾਲ ਹੈ ਜੀ, ਵਾਹ ਤੁਹਾਡੇ। ਇਹ ਪੈਨਸਲ ਲਿਖ ਰਹੀ ਹੈ ਔਰ ਇਹ ਰਬੜ ਇਹਨੂੰ ਮਿਟਾ ਰਹੀ ਹੈ, ਪਰ ਇਹ ਪੈਨਸਲ ਰਬੜ ਨਹੀਂ ਹੈ। ਆਹ ਦੇਖੋ, ਖਾ ਲਈ ਮੈਂ, ਇਹ ਵੀ ਚਾਕਲੇਟ ਹੈ। ਸੋ ਇਹ ਸਭ ਤੁਹਾਡੀ ਕਲਾ ਆ ਔਰ ਇਹ ਹੁਣ ਤੱਕ ਅੰਦਾਜ਼ਾ ਹੋ ਗਿਆ ਹੋਵੇਗਾ ਵੀ ਇਹ ਕੋਈ ਗਮਲਾ ਨਹੀਂ ਹੈ, ਇਹ ਵੀ ਚਾਕਲੇਟ ਹੈ, ਹੈ ਨਾ ਜੀ? ਇਹਦੇ ਵਿੱਚ ਤੁਸੀਂ ਚਾਕਲੇਟ ਦੀ ਫਿਲਿੰਗ ਕੀਤੀ ਹੈ, ਰਾਈਟ? ਜਿਹਨੂੰ ਮੈਂ ਹੂੰ ਜਿਹਨੂੰ ਮੈਂ ਖਾ ਸਕਦੀ ਈਜ਼ੀਲੀ।
ਹਾਂਜੀ, ਇਹ ਕੇਕ ਹੈਗਾ।
ਸੋ ਸਲਾਮ ਹੈ ਪਹਿਲਾਂ ਤਾਂ ਤੁਹਾਡੀ ਕਲਾ ਨੂੰ।
Thank you.
ਸਾਡੇ ਪੰਜਾਬ ਦੇ ਵਿੱਚ ਏਡੀ ਕਲਾਕਾਰੀ, ਇਹ ਕਦੋਂ ਤੁਹਾਨੂੰ ਦਿਲ ਕੀਤਾ ਵੀ ਮੈਂ ਇਹ ਸਭ ਕਰਨਾ ਆ?
ਕੇਕ ਤਾਂ ਮੈਂ ਆਮ ਤੌਰ 'ਤੇ ਜਿੱਦਾਂ ਰਾਊਂਡ ਕੇਕ ਬਣਦੇ ਆ, ਬੇਕਰੀ 'ਤੇ ਮਿਲਦੇ, ਉਹ ਬਣਾਉਂਦੀ ਸੀਗੀ।
ਹੂੰ ਜੀ ਜੀ
ਉੱਦਾਂ ਹੀ ਮੇਰੇ ਘਰ ਦੇ ਵਿੱਚ ਜਿੱਦਾਂ ਛੋਟੇ ਬੱਚੇ ਸੀਗੇ, ਉਹਨਾਂ ਨੂੰ ਕੋਈ ਚੀਜ਼ ਦਾ ਸ਼ੌਕ ਹੁੰਦਾ ਸੀਗਾ ਅਤੇ ਮੈਂ ਜਿੱਦਾਂ ਮੇਰੇ ਬੱਚੇ ਦੇ ਬੇਟਾ ਦਾ ਕਾਰ ਪਸੰਦ ਸੀ ਉਹਨੂੰ, ਅਤੇ ਮੈਂ ਉਹਦੇ ਟੋਏ ਕਾਰ ਸੀਗੀ, ਉਹਦੇ ਵਰਗਾ ਕੇਕ ਬਣਾਉਣ ਦੀ ਕੋਸ਼ਿਸ਼ ਕੀਤੀ।
ਹੂੰ ਅੱਛਾ। ਹੂੰ
ਉਹਦੀ ਉਹ ਖੁਸ਼ੀ ਦੇਖ ਕੇ ਨਾ ਮੈਨੂੰ ਇੰਨਾ ਵਧੀਆ ਲੱਗਿਆ ਕਿ ਇੱਕ ਆਮ ਕੇਕ ਦੀ ਜਗ੍ਹਾ ਮੈਂ ਇੱਦਾਂ ਦੀ ਕੋਈ ਚੀਜ਼ ਬਣਾਵਾਂ ਜਿਹੜੀ ਇੱਕ ਵੱਖਰੀ ਖੁਸ਼ੀ ਦੇਵੇ ਬੱਚਿਆਂ ਨੂੰ, ਜਿਹਦੇ ਲਈ ਵੀ ਕੇਕ ਬਣਾਵਾਂ।
ਹੂੰ ਹੂੰ
ਅਤੇ ਉੱਥੋਂ ਮੇਰੀ ਸ਼ੁਰੂਆਤ ਹੋਈ। ਉੱਥੋਂ ਤੋਂ ਮੈਂ ਹੁਣ ਜਿੱਦਾਂ ਜਿਹੜੀ ਪਸੰਦ ਦੀ ਚੀਜ਼ ਹੋਏ ਉਹਦਾ ਉਹਦੇ ਬਰਥਡੇ 'ਤੇ ਉਹਦੇ ਵਰਗੀ ਹੀ ਚੀਜ਼ ਬਣਾ ਦਿੰਦੀ ਹਾਂ। ਜਿੱਦਾਂ ਕਿਸੇ ਨੂੰ ਮੈਗੀ ਪਸੰਦ ਹੈ, ਉਹਦੇ ਲਈ ਮੈਗੀ ਦਾ ਪੈਕੇਟ ਬਣਾ ਦਿੰਦੀ ਹਾਂ।
ਹੂੰ
ਕਿਸੇ ਨੂੰ ਅਖਬਾਰ ਪੜ੍ਹਨਾ ਬਹੁਤ ਪਸੰਦ ਹੈ, ਮੈਂ ਉਹਨਾਂ ਦੇ ਲਈ ਅਖਬਾਰ ਬਣਾ ਦਿੰਦੀ ਹਾਂ। ਕਿਸੇ ਨੂੰ ਬਰਗਰ ਪਸੰਦ ਹੈ, ਪੀਜ਼ਾ ਪਸੰਦ ਹੈ, ਛੋਲੇ ਭਟੂਰੇ ਪਸੰਦ ਹੈ, ਮੈਂ ਹਰ ਤਰ੍ਹਾਂ ਦੀ ਚੀਜ਼ ਉਹਨੂੰ ਕੇਕ ਨੂੰ ਉਸਦੀ ਪਸੰਦੀਦਾ ਚੀਜ਼ 'ਚ ਕਨਵਰਟ ਕਰਕੇ ਉਹਦੇ ਸਾਹਮਣੇ ਪ੍ਰਸਤੁਤ ਕਰ ਦਿੰਦੀ ਹਾਂ ਅਤੇ ਉਹਨੂੰ ਉਹ ਕੇਕ ਨਾ ਲੱਗ ਕੇ ਆਪਣੀ ਪਸੰਦੀਦਾ ਚੀਜ਼ ਹੀ ਲੱਗਦੀ ਹੈ ਅਤੇ ਉਹ ਕੋਰਿਲੇਟ ਕਰ ਪੈਂਦਾ ਕਿ ਮੇਰੇ ਲਈ ਬਣੀ ਹੋਈ ਹੈ, ਮੇਰੀ ਵੱਖਰੀ ਮੇਰੀ ਪਸੰਦ ਦੀ ਚੀਜ਼ ਬਣੀ ਹੈ।
ਕੀ ਬਾਤ ਹੈ। ਯਾ ਜੀ, ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਇਦਾਂ ਕਸਟਮਾਈਜ਼ ਕੇਕ ਤਾਂ ਬਣ ਜਾਂਦੇ ਆ, ਹੈ ਨਾ? ਔਰ ਉਹ ਕੇਕ ਦੇ ਉੱਪਰ ਇੱਕ ਲੇਅਰ ਜੀ ਲਾਉਂਦੇ ਜਿਹੜੀ ਬੜੀ ਸਖਤ ਜੀ ਹੁੰਦੀ ਹੈ, ਹੈ ਨਾ?
ਜੀ
ਉਹ ਅਲੱਗ ਚੀਜ਼ ਹੁੰਦੀ ਹੈ, ਬਟ ਰਬੜ ਵਰਗੀ ਕੋਈ ਚੀਜ਼ ਹੁੰਦੀ ਹੈ, ਮੈਨੂੰ ਉਹਦਾ ਨਾਮ, ਹਾਂ ਯੈਸ, ਉਹ ਉਹ ਅਲੱਗ ਚੀਜ਼ ਹੈ।
ਜੀ ਫੋਂਡੈਂਟ ਬੋਲਦੇ ਉਹਨੂੰ।
ਬਟ ਆ ਜਿਹੜੀ ਹੈ, ਜਿਵੇਂ ਅਸੀਂ ਇਹਨੂੰ ਵੀ ਦੇਖ ਪਾ ਰਹੇ, ਇਹ ਟੋਟਲ ਦੇਖਣ ਨੂੰ ਤੁਹਾਨੂੰ ਲੱਗੇਗਾ ਵੀ ਪਤਾ ਨਹੀਂ ਕੋਈ ਸਪੰਜ ਹੈ, ਬਟ ਇਹ ਹੈ ਕੇਕ ਹੀ। ਔਰ ਇਹ ਅੱਛਾ, ਇਹ ਸਰਫ ਦਾ ਭੁਲੇਖਾ ਪਾਉਣ ਵਾਸਤੇ ਬੁਰਾਦਾ ਹੈ ਨਾ, ਚਾਕਲੇਟ ਦਾ, ਚੀਨੀ ਦਾ ਬੁਰਾਦਾ ਹੈ।
ਜੀ, ਚੀਨੀ ਚੀਨੀ ਦਾ ਬੁਰਾਦਾ ਹੈ।
ਸੋ ਇਹ ਸਭ ਕੁਝ, ਇਹ ਹਰ ਇੱਕ ਚੀਜ਼, ਤੁਸੀਂ ਕਿਹਾ ਕਿ ਤੁਹਾਨੂੰ ਬੇਟੇ ਦੇ ਜਨਮ ਦਿਨ ਤੋਂ ਤੁਹਾਨੂੰ ਇਹ ਆਈਡੀਆ ਹੈ ਕਿ ਕਿਉਂ ਨਾ ਮੈਂ ਇਹ ਚੀਜ਼ ਕਰਾਂ। ਇੱਕ ਮਾਂ ਆਪਣੇ ਬੱਚੇ ਲਈ ਸਭ ਕੁਝ ਕਰ ਜਾਂਦੀ ਹੈ, ਪਰ ਉਸ ਤੋਂ ਪਹਿਲਾਂ ਨਿਧੀ ਗੁਪਤਾ ਕੀ ਸੀ ਔਰ ਇੱਕਦਮ ਇਹ ਟਰਨ ਓਵਰ ਲਾਈਫ ਦੇ ਵਿੱਚ?
ਉਹਦਾ ਉਹਦਾ ਤਾਂ ਮੈਂ ਐਮ ਕੌਮ ਕੀਤੀ ਹੋਈ ਹੈ, ਪੜ੍ਹਾਈ ਮੇਰੀ ਵਧੀਆ ਹੀ ਰਹੀ ਸੀਗੀ, ਜੋਬ ਵੀ ਕਰਦੀ ਸੀ।
ਹੂੰ ਹੂੰ
ਵਿਆਹ ਤੋਂ ਬਾਅਦ ਬੱਚੇ ਹੋ ਗਏ ਅਤੇ ਮੈਂ ਆਪਣੀ ਗ੍ਰਸਤੀ 'ਚ ਬਿਜ਼ੀ ਹੋ ਗਈ ਅਤੇ ਗ੍ਰਸਤੀ 'ਚ ਬਿਜੀ ਹੋ ਬਿਜ਼ੀ ਹੋਣ ਨਾਲ ਮੈਨੂੰ ਕਿਸੇ ਚੀਜ਼ ਦਾ ਟਾਈਮ ਨਹੀਂ ਲੱਗਦਾ ਸੀ।
ਜੀ ਜੀ
ਫਿਰ ਉੱਦਾਂ ਮੈਂ ਕਿਸੇ ਟਾਈਮ ਫਰੀ ਬੈਠੀ ਹੋਈ ਸੀ ਤਾਂ ਇੱਕ ਕੇਕ ਦੀ ਵੀਡੀਓ ਦੇਖੀ ਸੀ ਅਤੇ ਮੈਂ ਉੱਥੋਂ ਮੈਂ ਇੱਕ ਕੇਕ ਬਣਾਇਆ ਰਾਊਂਡ।
ਹੂੰ ਜੀ।
ਫਿਰ ਜਦੋਂ ਮੈਂ ਇੱਦਾਂ ਦੇ ਸ਼ੇਪ ਦੇ ਕੇਕ ਬਣਾਉਣ ਲੱਗੀ ਤਾਂ ਮੈਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਉਣ ਲੱਗ ਪਿਆ, ਕਿਉਂਕਿ ਸਾਹਮਣੇ ਦੇਖਣ ਵਾਲੇ ਨੂੰ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹਦੀ ਖੁਸ਼ੀ ਦੇਖ ਕੇ ਮੈਨੂੰ ਦੁੱਗਣਾ ਉਤਸ਼ਾਹ ਮਿਲ ਜਾਂਦਾ ਹੈ ਅਤੇ ਮੋਟੀਵੇਸ਼ਨ ਮਿਲਦੀ ਹੈ ਕਿ ਮੈਂ ਇੱਦਾਂ ਦਾ ਕੁਛ ਹੋਰ ਬਣਾਵਾਂ, ਕੁਛ ਹੋਰ ਨਵੀਂ ਚੀਜ਼ ਬਣਾਵਾਂ।
ਹੁਣ ਮੇਰਾ ਮੋਟਿਵ ਇਹੀ ਹੁੰਦਾ ਕਿ ਹੁਣ ਹਰ ਕੇਕ ਮੇਰਾ ਵੱਖਰਾ ਹੋਣਾ ਚਾਹੀਦਾ, ਜਿਹੜਾ ਜਲੰਧਰ 'ਚ ਨਾ ਮਿਲੇ, ਪੰਜਾਬ 'ਚ ਨਾ ਮਿਲੇ, ਕਿਸੇ ਨੇ ਦੇਖਾ ਨਾ ਹੋ, ਉਹਨੂੰ ਪਤਾ ਨਾ ਲੱਗੇ ਕਿ ਕੇਕ ਹੈ ਕਿ ਕੀ ਹੈ।
ਹੂੰ
ਕੇਕ ਕਮਰੇ 'ਚ ਪਿਆ ਹੋ, ਤੁਹਾਨੂੰ ਮਿਲੇ ਨਾ। ਇਹੀ ਮੇਰਾ ਮੋਟਿਵ ਹੁੰਦਾ ਤਾਂ ਇਹੀ ਮੇਰੀ ਖੁਸ਼ੀ ਹੁੰਦੀ ਹੈ।
ਕੀ ਬਾਤ ਹੈ, ਤੁਹਾਡੀ ਕਲਾ ਵੀ ਵਾਕਈ ਕਮਾਲ ਦੀ ਹੈ। ਪਰ ਤੁਸੀਂ ਕਿਹਾ ਕਿ ਤੁਸੀਂ ਇੱਕ ਵੀਡੀਓ ਨੂੰ ਦੇਖਿਆ, ਉਹ ਤੋਂ ਇਨਸਪਾਇਰ ਹੋਏ।
ਜੀ।
ਇਹਦਾ ਮਤਲਬ ਤੁਸੀਂ ਕਿਤੋਂ ਕੋਈ ਰਸਮੀ ਸਿੱਖਿਆ ਨਹੀਂ ਲਈ?
ਨਹੀਂ ਨਹੀਂ, ਮੈਂ ਉੱਦਾਂ ਹੀ ਬਣਾ ਬਣਾ ਕੇ ਦੇਖਦੀ ਹਾਂ। ਮੇਰਾ ਹਰ ਕੇਕ ਮੇਰੇ ਲਈ ਐਕਸਪੈਰੀਮੈਂਟ ਹੁੰਦਾ ਹੈ। ਜਦੋਂ ਸਪੋਂਜ ਮੈਨੂੰ ਆਈਡੀਆ ਆਇਆ ਸੀਗਾ, ਇਹ ਵੀ ਮੈਂ ਉੱਦਾਂ ਹੀ ਬਣਾ ਕੇ ਦੇਖਿਆ ਕਿ ਕਿੱਦਾਂ ਇਹਨੂੰ ਕਲਰ ਦੇਵਾਂ।
ਹੂੰ
ਮੈਂ ਇਹਨੂੰ ਬਹੁਤ ਕਲੋਜ਼ਲੀ ਦੇਖਦੀ ਹਾਂ, ਉਹਦੀ ਬਰੀਕੀ ਨਾਲ ਦੇਖਦੀ ਹਾਂ।
ਹੂੰ
ਹਫ਼ਤਾ ਮੈਂ ਉਹਦੇ ਨਾਲ ਉਹਦੇ 'ਤੇ ਕੰਮ ਕਰਦੀ ਹਾਂ ਕਿ ਕਿਹੜੀ ਕਿਹੜੀ ਚੀਜ਼ ਦੇ ਨਾਲ ਮੈਂ ਇਹਨੂੰ ਅਸਲੀ ਲੁੱਕ ਦੇ ਸਕਦੀ ਹਾਂ। ਅਤੇ ਉਹ ਮੇਰੇ ਲਈ ਐਕਸਪੈਰੀਮੈਂਟ ਹੁੰਦਾ ਹੈ, ਉਹ ਕਿੱਥੇ ਲੱਭਦਾ ਨਹੀਂ ਹੈ।
ਹੂੰ
ਅਤੇ ਮੈਂ ਆਪਣੇ ਵੱਲੋਂ ਹੀ ਇਹਨੂੰ ਇਜਾਦ ਕਰਦੀ ਹਾਂ, ਕੋਸ਼ਿਸ਼ ਕਰਦੀ ਹਾਂ ਕਿ ਕੁਛ ਨਵੀਂ ਚੀਜ਼ ਨਿਕਾਲਾਂ, ਜਿਹਦੇ ਲਈ ਇਹ ਆਪਣੇ ਆਪ 'ਚ ਵੱਖਰੀ ਚੀਜ਼ਾਂ ਬਣ ਗਈਆਂ ਹੁਣ।
ਇਹ ਕਿਤੇ ਇਸ ਕਲਾ ਦੇ ਨਾਲ ਅੰਦਰੂਨੀ ਤੌਰ ਤੇ ਅੰਦਰਲੀ ਨਿਧੀ ਗੁਪਤਾ ਨੂੰ ਕਿੰਨਾ ਕੁ ਫਾਇਦਾ ਹੋਇਆ?
ਬਹੁਤ ਜ਼ਿਆਦਾ ਫਾਇਦਾ ਹੋਇਆ। ਜਿੱਥੇ ਅਸੀਂ ਹਾਊਸ ਵਾਈਫ ਅਤੇ ਮਾਂ ਬਣ ਕੇ ਅਸੀਂ ਇੱਕ ਦਾਇਰੇ 'ਚ ਸੀਮਿਤ ਹੋ ਕੇ ਰਹਿ ਜਾਂਦੇ ਹਾਂ, ਸਾਡੀ ਆਪਣੀ ਕੋਈ ਆਪਣੀ ਸ਼ਖਸੀਅਤ ਨਹੀਂ ਹੁੰਦੀ ਹੈ।
ਹੂੰ ਹੂੰ
ਅਸੀਂ ਇੱਕ ਮਾਂ ਹੁੰਦੇ, ਬਹੂ ਹੁੰਦੇ, ਬੇਟੀ ਹੁੰਦੇ ਹਾਂ, ਪਰ ਅਸੀਂ ਉਹਨਾਂ ਨਾਵਾਂ ਤੋਂ ਹੀ ਜਾਣੇ ਜਾਂਦੇ ਹਾਂ। ਪਰ ਅਸ ਅਸਲੀ ਜਿਹੜਾ ਆਪਣਾ ਨਾਂ ਹੈ, ਉਹਨੂੰ ਚਮਕਾਉਣ ਲਈ ਸਾਨੂੰ ਆਪਣੇ ਆਪ 'ਚ ਕੋਈ ਨਾ ਕੋਈ, ਹਰ ਬੰਦੇ ਦੇ ਅੰਦਰ ਟੈਲੈਂਟ ਹੁੰਦਾ ਹੈ, ਬਸ ਉਹ ਹੁਨਰ ਨੂੰ ਪਹਿਚਾਨਣਾ ਹੁੰਦਾ ਹੈ।
ਹੂੰ ਹੁਨਰ ਹੁੰਦਾ ਹੈ ਜੀ।
ਜਿੱਦਾਂ ਮੈਨੂੰ ਲੱਗਿਆ ਕਿ ਹਾਂ, ਸ਼ਾਇਦ ਇਹੀ ਮੇਰਾ ਹੁਨਰ ਹੈਗਾ ਅਤੇ ਮੈਂ ਇਹਨੂੰ ਹੀ ਅੱਗੇ ਵਧਾ ਰਹੀ ਹਾਂ, ਅਤੇ ਸਾਰਿਆਂ ਨੂੰ ਦੇਖ ਕੇ ਅੱਛਾ ਲੱਗਦਾ ਅਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ, ਤਾਂ ਮੈਂ ਇਹਨੂੰ ਅੱਗੇ ਚਲਾਈ ਜਾ ਰਹੀ ਹਾਂ।
ਨਿਧੀ ਜੀ, ਤੁਸੀਂ ਇਹ ਹਰ ਇੱਕ ਤਰ੍ਹਾਂ ਦੀ ਕਲਾਕਾਰੀ ਕਰ ਲੈਂਦੇ ਹੋ, ਹਨਾ? ਹੁਣ ਤੱਕ ਕਿੰਨੇ ਕਿੰਨੇ ਤਰ੍ਹਾਂ ਦੇ ਬਣਾ ਚੁੱਕੇ ਹੋ ਕੇਕਸ ਤੁਸੀਂ?
ਮੈਂ ਹੁਣ ਤੱਕ ਚਾਲੀ ਤੋਂ ਪੰਜਾਹ ਤੱਕ ਕੇਕ ਬਣਾ ਚੁੱਕੀ ਹਾਂ ਅਤੇ ਮੇਰਾ ਵਰਲਡ ਰਿਕਾਰਡ ਵੀ ਹੈਗਾ ਇਹਦੇ ਲਈ।
ਅੱਛਾ। ਹੂੰ ਵਾਓ।
ਮੈਂ ਦੋ ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਅਤੇ ਹਾਰਵਰਡ ਬੁੱਕ ਆਫ ਰਿਕਾਰਡਸ 'ਚ ਮੇਰਾ ਨਾਮ ਦਰਜ ਹੈ।
ਹੂੰ
ਇੱਕ ਇਕੱਲੇ ਬੰਦੇ ਨੇ ਜਿਹਨੇ ਸਭ ਤੋਂ ਜ਼ਿਆਦਾ ਥ੍ਰੀ ਡੀ ਕੇਕਸ ਬਣਾਏ ਹੋਣ, ਉਹਦਾ ਮੇਰਾ ਨਾਂ ਹੈਗਾ।
ਹੂੰ ਕੀ ਬਾਤ ਹੈ।
ਅਤੇ ਮੈਨੂੰ ਇੰਟਰਨੈਸ਼ਨਲ ਅਵਾਰਡਸ ਵੀ ਮਿਲ ਚੁੱਕੇ ਹੈ, ਨੈਸ਼ਨਲ ਅਵਾਰਡਸ ਵੀ ਮਿਲ ਚੁੱਕੇ, ਬਹੁਤ ਸਾਰੇ ਸੈਲੀਬ੍ਰਿਟੀ ਤੋਂ ਵੀ ਮਿਲ ਚੁੱਕੇ ਹੈ, ਕੰਪੀਟੀਸ਼ਨਸ 'ਚ ਵੀ ਮੈਂ ਜਿੱਤ ਚੁੱਕੀ ਹਾਂ ਕਾਫੀ।
ਹੂੰ
ਅਤੇ ਬਸ ਇਹੀ ਹੈ ਕਿ ਇਹ ਕਲਾ ਅੱਗੇ ਵਧੇ, ਲੋਕਾਂ ਲੋਕ ਇਹਨਾਂ ਨੂੰ ਪਹਿਚਾਣ ਪਹਿਚਾਣ ਕਰਨ ਅਤੇ ਅੱਗੇ ਹੋਰ ਵੀ ਲੋਕ ਬਣਾਉਣ।
ਹੂੰ
ਸਾਰਿਆਂ ਨੂੰ ਇਹ ਥ੍ਰੀ ਡੀ ਕੇਕਸ ਦੀ ਇੱਕ ਅਲੱਗ ਜਿਹੜੀ ਵੱਖਰੀ ਦੁਨੀਆ ਹੈ, ਇਹਦੇ ਵਿੱਚ ਮੈਂ ਸਾਰਿਆਂ ਨੂੰ ਪਾਉਣਾ ਚਾਹੁੰਦੀ ਹਾਂ।
ਜਿੱਦਣ ਪਹਿਲੀ ਵਾਰੀ ਬਣਾਉਣਾ ਸ਼ੁਰੂ ਕੀਤਾ ਸੀ, ਘਰਦਿਆਂ ਨੇ ਕਿਹਾ ਨਹੀਂ ਵੀ ਆਹ ਕੀ ਪੰਗੇ ਲਈ ਜਾਨੀ, ਕੇਕ ਨੂੰ ਕੇਕ ਵਾਂਗ ਬਣਾ, ਕੀ ਸਮੋਸਾ ਬਣਾਤਾ, ਇਦਾਂ ਨਹੀਂ ਕਿਹਾ?
ਬਸ ਮੇਰੀ ਖੁਸ਼ੀ ਮੇਰੇ ਬੱਚਿਆਂ ਨੂੰ ਦੇਖ ਕੇ ਖੁਸ਼ੀ ਹੁੰਦੀ ਸੀ। ਬੱਚੇ ਐਕਸਾਈਟਿਡ ਹੁੰਦੇ ਨਾ, ਉਹਨਾਂ ਦੀ ਉਹ ਉਤਸ਼ਾਹ ਹੁੰਦਾ ਜਿਹੜੇ ਅੰਦਰ ਕਿ ਅੱਜ ਮੰਮੀ ਮੇਰੇ ਲਈ ਮੇਰਾ ਬਰਥਡੇ ਤੇ ਮੇਰੇ ਲਈ ਕੀ ਬਣਾਏਗੀ, ਉਹ ਪਹਿਲੇ ਤੋਂ ਗੈਸ ਕਰਨ ਲੱਗ ਪੈਂਦੇ।
ਹੂੰ
ਬਸ ਮੈਨੂੰ ਉਹੀ ਚੀਜ਼ ਦੀ ਖੁਸ਼ੀ ਹੁੰਦੀ ਕਿ ਉਹ ਬੱਚਿਆਂ ਦੇ ਲਈ ਇੱਕ ਵੱਖਰੀ ਚੀਜ਼ ਹੈ।
ਹੂੰ
ਇੱਕ ਆਮ ਕੇਕ, ਰਾਊਂਡ ਕੇਕ ਬੇਕਰੀ ਤੋਂ ਲਿਆਓ, ਉਹ ਬੱਚਿਆਂ ਲਈ ਉਹ ਅੰਦਰੋਂ ਇੱਕ ਉਹ ਹਰਸ਼ੋੱਲਾਸ ਹੁੰਦਾ ਨਾ ਬੱਚਿਆਂ ਦੇ ਅੰਦਰ, ਉਹ ਚੀਜ਼ ਨਹੀਂ ਹੁੰਦੀ ਹੈ।
ਹੂੰ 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 ਐਕਸਾਈਟਮੈਂਟ ਹੁੰਦੀ।
ਮੇਰੇ ਕੇਕ ਲਈ ਉਹਨਾਂ ਨੂੰ ਐਕਸਾਈਟਮੈਂਟ ਜਿਹੜੀ ਹੁੰਦੀ ਹੈ, ਉਹ ਐਕਸਾਈਟਮੈਂਟ ਮੈਂ ਉਹਨਾਂ ਦੇ ਵਿੱਚ ਕ੍ਰੀਏਟ ਕਰਕੇ ਰੱਖਣਾ ਚਾਹੁੰਦੀ ਹਾਂ, ਤਾਂ ਮੈਂ ਇਹ ਸਾਰੀ ਚੀਜ਼ਾਂ ਬਣਾਉਂਦੀ ਹਾਂ।
ਹੂੰ ਹੁਣ ਤੱਕ ਕਿਹੜੇ ਕਿਹੜੇ, ਮਤਲਬ ਕਿਹੜੀ ਕਿਹੜੀ ਸ਼ੇਪ ਦੇ ਕੇਕ ਜਿਹੜੇ ਤੁਸੀਂ ਬਣਾ ਚੁੱਕੇ ਹੋ?
ਮੈਂ ਜੀ ਖਾਣ ਦੀ ਹਰ ਚੀਜ਼ ਚੀਜ਼ਾਂ ਬਣਾ ਚੁੱਕੀ ਹਾਂ, ਜਿੱਦਾਂ ਛੋਲੇ ਭਟੂਰੇ ਹੋ ਗਏ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਸਮੋਸਾ, ਕਚੌੜੀ, ਕੱਪ ਚਾਹ ਅਤੇ ਕੋਲਡ ਡਰਿੰਕ ਦੀ ਬੋਤਲਾਂ, ਪਰਸ, ਜਿਹੜਾ ਪਰਸ ਮੈਂ ਅਸੀਂ ਸ਼ੋਲਡਰ 'ਤੇ ਕੈਰੀ ਵੀ ਕਰ ਸਕਦੇ ਹਾਂ।
ਹੂੰ ਹੂੰ ਪਰ ਉਹ ਹੈ ਕੇਕ?
ਅਤੇ ਹੈ ਉਹ ਕੇਕ ਹੀ, ਉਹਨੂੰ ਇੱਥੇ ਰੱਖਣਗੇ, ਸ਼ੋਲਡਰ ਤੋਂ ਉਤਾਰੋ ਅਤੇ ਕੱਟੋ ਅਤੇ ਖਾਓ।
ਅੱਛਾ।
ਤੇ ਇੱਦਾਂ ਦੇ ਗਮਲੇ ਵੀ ਮੈਂ ਬਣਾ ਚੁੱਕੀ ਹਾਂ।
ਤੇ ਉਹ ਉਹਨੂੰ ਕੋਈ ਡਾਕੂ ਵੀ ਨਹੀਂ ਹੈ ਨਾ, ਕੋਈ ਚੋਰ ਉਚੱਕੇ ਵੀ ਨਹੀਂ ਪੈ ਸਕਦੇ, ਕੋਈ ਸਨੈਚ ਵੀ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ।
ਇਹ ਫਾਇਦਾ ਉਸ ਕੇਕ ਦਾ।
ਹਾਂਜੀ ਹਾਂਜੀ।
ਪਰ ਜਦੋਂ ਵਿਚਾਰੇ ਫੜਨਗੇ ਤੇ ਉਹਨਾਂ ਨੇ ਕਹਿਣਾ ਚਲੋ ਖਾ ਲੈਂਦੇ, ਭੁੱਖ ਤਾਂ ਮਿਟੂ, ਹੈ ਨਾ, ਫਾਇਦਾ ਹੀ ਹੈ।
ਤੇ ਸਾਰਿਆਂ ਨੂੰ ਫਾਇਦਾ ਹੀ ਹੈ ਨਾ।
ਪਰ ਇਹ ਜਦੋਂ ਇਹ ਅਲੱਗ-ਅਲੱਗ ਚੀਜ਼ਾਂ ਤੁਸੀਂ ਕਰਦੇ ਹੋ, ਤੁਹਾਡੇ ਅੰਦਰ ਦਾ ਕਲਾਕਾਰ ਬਹੁਤ ਖੁਸ਼ ਹੁੰਦਾ ਹੋਣਾ ਹੈ ਨਾ, ਤੁਹਾਨੂੰ ਅੰਦਰੂਨੀ ਖੁਸ਼ੀ ਵੀ ਮਿਲਦੀ ਹੈ। ਪਰ ਇੱਥੇ ਨਿਧੀ ਜੀ, ਹੋਰਾਂ ਤੱਕ ਇਸ ਕਲਾ ਨੂੰ ਵਧਾਉਣ ਦੇ ਲਈ ਕੁਝ ਕਰ ਰਹੇ ਹੋ ਅਨੋਖਾ?
ਹਾਂਜੀ, ਮੈਂ ਜਦੋਂ ਇਹ ਕੋਈ ਕੇਕ ਬਣਾਉਂਦੀ ਹਾਂ, ਉਹਦੀ ਵੀਡੀਓਜ਼ ਬਣਾਉਂਦੀ ਹਾਂ ਅਤੇ ਆਪਣੇ ਸੋਸ਼ਲ ਮੀਡੀਆ 'ਤੇ ਪਾਉਂਦੀ ਹਾਂ ਉਹਨਾਂ ਨੂੰ, ਉਹਨਾਂ ਦੀ ਵੀਡੀਓਜ਼ ਟਿਊਟੋਰੀਅਲਸ ਵੀ ਪਾਉਂਦੀ ਹਾਂ ਤਾਂ ਕਿ ਕੋਈ ਵੀ ਇਹਨੂੰ ਸਿੱਖ ਕੇ ਬਣਾ ਸਕੇ ਉੱਥੋਂ ਦੇਖ ਕੇ।
ਹੂੰ ਹੂੰ ਓਕੇ ਹੂੰ
ਮੈਂ ਆਪਣੇ ਆਪ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦੀ ਇਸ ਕਲਾ ਨੂੰ। ਮੈਂ ਚਾਹੁੰਦੀ ਹਾਂ ਕਿ ਸਾਰੇ ਵੱਧ ਤੋਂ ਵੱਧ ਇਹਨੂੰ ਬਣਾਈਏ, ਦੇਖੀਏ, ਸਿੱਖੀਏ ਅਤੇ ਬਣਾ ਕੇ ਸਾਰਿਆਂ ਨੂੰ ਖੁ ਖਿਲਾਈਏ, ਆਪਣੀ ਫੈਮਿਲੀ ਨੂੰ ਖੁਸ਼ ਕਰੇ।
ਸੋ ਇਹ ਟੈਲੈਂਟ ਤੁਹਾਡਾ ਤੁਹਾਡੇ ਦਿਲ ਦੀ ਖੁਰਾਕ ਹੈ, ਤੁਹਾਡੇ ਮਨ ਦੀ ਖੁਰਾਕ ਹੈ, ਹੈ ਨਾ?
ਬਿਲਕੁਲ।
ਕਿਉਂਕਿ ਹੈ ਤਾਂ ਦੇਖਣ ਨੂੰ ਸਾਰਿਆਂ ਦੀ ਖੁਰਾਕ, ਕਿਉਂਕਿ ਕੇਕ ਹੈ, ਪਰ ਤੁਹਾਡੇ ਲਈ ਤੁਹਾਡੇ ਮਨ ਦੀ ਖੁਰਾਕ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਨਾ, ਆਪਣੇ ਅੰਦਰ ਬਹੁਤ ਸਾਰੀਆਂ ਕਲਾ ਜਿਹੜੀਆਂ ਲੁਕੋ ਕੇ ਰੱਖਦੇ ਹੈ, ਪਰ ਇੱਕ ਟਾਈਮ ਆਉਂਦਾ ਹੈ ਜਦੋਂ ਸਾਡੀ ਉਹ ਕਲਾ ਜਿਹੜੀ ਹੈ ਸਭ ਦੇ ਸਾਹਮਣੇ ਆਉਂਦੀ ਹੈ, ਨਿਖਰਦੀ ਹੈ, ਫਿਰ ਸਾਨੂੰ ਉਹਦੇ ਜ਼ਰੀਏ ਜਿਹੜਾ ਇੱਕ ਨਾਮ ਸਨਮਾਨ, ਜਿਵੇਂ ਕਿ ਤੁਸੀਂ ਕਿਹਾ ਕਿ ਇੰਟਰਨੈਸ਼ਨਲੀ ਵੀ ਤੁਹਾਨੂੰ ਅਕਲੇਮ ਕੀਤਾ ਜਾ ਚੁੱਕਾ ਹੈ, ਸੈਲੀਬ੍ਰਿਟੀਜ਼ ਨੇ ਵੀ ਬਹੁਤ ਹੀ ਜ਼ਿਆਦਾ ਤੁਹਾਨੂੰ ਐਪਰੀਸ਼ੀਏਟ ਕੀਤਾ ਹੈ, ਪਰ ਕੋਈ ਇਹੋ ਜਿਹਾ ਮੂਮੈਂਟ ਜਿੱਥੇ ਲੱਗਾ ਹੋਵੇ ਕਿ ਆਹ ਮੇਰੇ ਲਈ ਸਭ ਤੋਂ ਵੱਡਾ ਅਵਾਰਡ ਹੈ?
ਸਭ ਤੋਂ ਵੱਡਾ ਅਵਾਰਡ ਜਦੋਂ ਮੈਨੂੰ ਦੁਬਈ ਦੇ ਵਿੱਚ ਕਾਲ ਕੀਤਾ ਗਿਆ ਸੀਗਾ, ਉਹਨਾਂ ਨੇ ਮੇਰਾ ਕੰਮ ਪਲੈਟਫਾਰਮ ਸੋਸ਼ਲ ਮੀਡੀਆ 'ਤੇ ਦੇਖਿਆ ਸੀਗਾ, ਉੱਥੋਂ ਮੈਨੂੰ ਉਹਨਾਂ ਦੀ ਈਮੇਲ ਆਈ ਸੀਗੀ ਅਤੇ ਮੈਂ ਸਮਝ ਨਹੀਂ ਪਾਈ ਸੀ ਕਿ ਇੱਕ ਮੇਰੇ ਨਾਲ ਕੋਈ ਪ੍ਰੈਂਕ ਹੋ ਰਿਹਾ ਕਿ ਸੱਚਮੁੱਚ ਇੱਦਾਂ ਦਾ ਮੈਨੂੰ ਕਾਲ ਆਇਆ ਹੈਗਾ।
ਹੂੰ ਹੂੰ ਹੂੰ
ਅਤੇ ਜਦੋਂ ਮੈਂ ਦੇਖਿਆ ਸੀ ਤਾਂ ਮੈਨੂੰ ਪਤਾ ਲੱਗਿਆ ਕਿ ਮੈਂ ਸਿਰਫ ਹੁਣ ਭਾਰਤ 'ਚ ਨਹੀਂ ਸੀਮਿਤ ਹਾਂ, ਮੈਂ ਬਾਹਰ ਭਾਰਤ ਤੋਂ ਬਾਹਰ ਵੀ ਜਾ ਚੁੱਕੀ ਹਾਂ ਅਤੇ ਮੈਂ ਉੱਥੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀਗਾ।
ਹੂੰ
ਉਹਨਾਂ ਨੇ ਬੋਲਿਆ ਸੀ ਕਿ ਇੰਡੀਅਨ ਕੇਕ ਆਰਟਿਸਟ। ਜਦੋਂ ਇਹ ਨਾਂ ਸੁਣਿਆ ਸੀ ਤਾਂ ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਸੀ ਕਿ ਮੈਂ ਇੰਡੀਆ ਨੂੰ ਪ੍ਰੈਜ਼ੈਂਟ ਕਰਕੇ ਦੇਸ਼ ਤੋਂ ਬਾਹਰ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰ ਰਹੀ ਹਾਂ।
ਹੂੰ ਜੀ, ਇੰਡੀਆ ਦਾ, ਪੰਜਾਬ ਦਾ।
ਆਹ ਮੇਰੀ ਸਭ ਤੋਂ ਵੱਡੀ ਖੁਸ਼ੀ ਸੀਗੀ। ਜੀ।
ਤੁਸੀਂ ਆਪਣੀ ਕਲਾ ਦੇ ਜ਼ਰੀਏ ਬਹੁਤ ਕੁਝ ਲੋਕਾਂ ਨੂੰ ਦਿਖਾ ਵੀ ਰਹੇ ਹੋ ਔਰ ਇਹਨਾਂ ਨੂੰ ਬਣਾਉਣ ਦਾ ਪ੍ਰੋਸੈਸ ਬਹੁਤ, ਜਿਵੇਂ ਕਿ ਤੁਸੀਂ ਕਿਹਾ ਵੀ ਦੋ ਦੋ ਦਿਨ ਲੱਗ ਜਾਂਦੇ ਇੱਕ ਇੱਕ ਕੇਕ ਨੂੰ।
ਜੀ
ਉਹ ਕੇਕ ਜਿਹਨੇ ਸਭ ਤੋਂ ਜ਼ਿਆਦਾ ਸਮਾਂ ਵੀ ਲਿਆ ਹੋਵੇ ਔਰ ਪਹਿਲੀ ਪਹਿਲੀ ਵਾਰ ਤਾਂ ਇਦਾਂ ਵੀ ਹੋਇਆ ਹੋਣਾ ਵੀ ਬੇਕਾਰ ਹੋ ਗਿਆ, ਮਟੀਰੀਅਲ ਵੀ ਖਰਾਬ ਹੋ ਗਿਆ, ਦਿਲ ਵੀ ਟੁੱਟਿਆ, ਫਿਰ ਉੱਠੇ, ਇਦਾਂ ਵੀ ਹੋਇਆ?
ਬਿਲਕੁਲ, ਕਿਉਂਕਿ ਮੈਂ ਕਿਤੋਂ ਸਿੱਖਿਆ ਨਹੀਂ ਹੋਇਆ, ਸਾਰੇ ਹੀ ਕੇਕ ਮੇਰੇ ਲਈ ਐਕਸਪੈਰੀਮੈਂਟ ਹੁੰਦੇ ਸੀ। ਮੈਨੂੰ ਆਪ ਨਹੀਂ ਪਤਾ ਹੁੰਦਾ ਸੀ ਕਿ ਇਹ ਕੇਕ ਮੈਂ ਬਣਾ ਪਾਉਂਗੀ ਕਿ ਨਹੀਂ।
ਹੂੰ
ਜਦੋਂ ਮੈਂ ਹੈਂਗਿੰਗ ਪਰਸ ਬਣਾਇਆ ਸੀ, ਮੈਨੂੰ ਡਰ ਲੱਗਿਆ ਸੀ ਕਿ ਮੈਂ ਉੱਥੇ ਚੇਨ ਚੱਕਾਂਗੀ ਤਾਂ ਇਹ ਗਿਰ ਨਾ ਜਾਏ।
ਗਿਰ ਜਾਏਗਾ।
ਉਹ ਸਾਰੇ ਡਰ ਅੰਦਰੋਂ ਹੁੰਦਾ ਹੀ ਹੈ, ਇਹ ਇਨਸਾਨ ਦੀ ਫਿਤਰਤ ਹੈ ਕਿ ਜਦੋਂ ਉਹ ਚੀਜ਼ ਨੂੰ ਪਹਿਲੀ ਵਾਲੀ ਵਾਰ ਕਰਦਾ ਤਾਂ ਉਹਨੂੰ ਡਰ ਲੱਗਦਾ।
ਹੂੰ ਹੂੰ
ਡਰ ਮੈਨੂੰ ਵੀ ਲੱਗਦਾ ਹਰ ਵਾਰੀ ਕੇਕ 'ਤੇ, ਪਰ ਮੈਂ ਬਸ ਆਪਣੇ ਆਪ 'ਚ ਵਿਸ਼ਵਾਸ ਰੱਖਦੀ ਹਾਂ ਕਿ ਨਹੀਂ, ਮੈਂ ਬਣਾ ਰਹੀ ਹਾਂ, ਮੈਂ ਅੱਛੀ ਤਰ੍ਹਾਂ ਬਣਾ ਰਹੀ ਹਾਂ। ਮੈਂ ਆਪਣੇ ਆਪ ਨੂੰ ਵਿਸ਼ਵਾਸ ਰੱਖਦੀ ਹਾਂ ਅਤੇ ਮੈਂ ਫਿਰ ਬਣਾਉਂਦੀ ਹਾਂ ਤਾਂ ਉਹ ਬਣ ਜਾਂਦਾ ਫਿਰ।
ਇੰਨੀ ਜ਼ਿਆਦਾ ਮਿਹਨਤ ਕੀਤੀ ਔਰ ਇਸ ਮਕਾਮ ਨੂੰ ਹਾਸਲ ਕੀਤਾ ਹੈ, ਆਪਣੇ ਅੰਦਰ ਦੇ ਕਲਾਕਾਰ ਨੂੰ ਜਗਾਇਆ ਤੁਸੀਂ, ਉਹ ਵੀ ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ ਪੂਰਾ ਟਾਈਮ ਦੇਣ ਦੇ ਬਾਅਦ। ਇਹ ਜਿਹੜੀਆਂ ਔਰਤਾਂ ਤੁਹਾਨੂੰ ਇਸ ਵੇਲੇ ਦੇਖ ਰਹੀਆਂ ਨੇ ਡੀਡੀ ਪੰਜਾਬੀ ਦੇ ਮੇਰੀ ਕਲਾ ਪ੍ਰੋਗਰਾਮ ਦੇ ਰਾਹੀਂ, ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਮੈਂ ਇਹੀ ਦੇਣਾ ਚਾਹੁੰਦੀ ਹਾਂ ਕਿ ਜਿੱਦਾਂ ਮੈਂ ਘਰੇ ਬਹਿ ਕੇ ਵੀ ਸਾਰਾ ਕੁਝ ਕਰ ਸਕਦੀ ਹਾਂ, ਮੈਂ ਆਪਣੇ ਅੰਦਰ ਦੀ ਬਿਨਾਂ ਕਿਸੇ ਟ੍ਰੇਨਿੰਗ ਤੋਂ ਵੀ ਇੱਕ ਆਪਣੀ ਕਲਾ ਨੂੰ ਪਹਿਚਾਨਾ, ਹੁਨਰ ਨੂੰ ਪਹਿਚਾਨਾ ਹੈ। ਤੁਸੀਂ ਵੀ ਆਪਣੇ ਅੰਦਰ ਦੇ ਹੁਨਰ ਨੂੰ ਪਹਿਚਾਨੋ, ਉਹਨੂੰ ਅੱਗੇ ਲਿਆਓ, ਉਹਦੇ 'ਤੇ ਕੰਮ ਕਰੋ। ਇਹ ਜ਼ਰੂਰੀ ਨਹੀਂ ਹੈ ਕਿ ਘਰੋਂ ਬਾਹਰ ਨਿਕਲ ਕੇ ਕੰਮ ਹੁੰਦੇ ਨੇ, ਘਰ ਰਹਿ ਕੇ ਵੀ ਕਰ ਸਕਦੇ ਹੋ, ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹੋਏ ਵੀ ਕਰ ਸਕਦੇ ਹੋ। ਸਿਰਫ ਆਪਣੇ ਆਪਣੇ 'ਤੇ ਕੰਮ ਕਰਨ ਦੀ ਲੋੜ ਹੈਗੀ ਆ। ਆਪਣੇ ਹੁਨਰ ਨੂੰ ਪਹਿਚਾਨੋ, ਉਹਨੂੰ ਅੱਗੇ ਲਿਆਓ ਅਤੇ ਦੁਨੀਆ ਤੁਹਾਡਾ ਹੱਥ ਖੋਲ੍ਹ ਕੇ ਸਵਾਗਤ ਕਰੇਗੀ।
ਜਿਸ ਤਰੀਕੇ ਦੇ ਨਾਲ ਨਿਧੀ ਗੁਪਤਾ ਹੋਰਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਮ ਖੱਟਿਆ ਹੈ, ਉਸੇ ਤਰੀਕੇ ਤੁਸੀਂ ਵੀ ਆਪਣੀ ਕਲਾ ਦੇ ਜ਼ਰੀਏ ਨਾਮ ਖੱਟ ਸਕਦੇ ਹੋ। ਤੁਹਾਡੇ ਅੰਦਰ ਵੀ ਕੋਈ ਖੂਬਸੂਰਤ ਕਲਾ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਔਰ ਡੀਡੀ ਪੰਜਾਬੀ ਦੇ ਪਤੇ ਦੇ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰੋ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਮੇਰੀ ਕਲਾ ਦੇ ਵਿੱਚ ਮੈਨੂੰ ਯਾਨੀ ਰੀਮਾ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਡੀਡੀ ਪੰਜਾਬੀ।